ਲੋਕ ਸਭਾ ਦੀ ਆਖਰੀ ਗੇੜ ਦੀ ਚੋਣਾਂ ਦੇ ਵਿੱਚ ਪੰਜਾਬ ਦੇ ਵਿੱਚ ਮਤਦਾਨ ਹੈ ਜੋ ਸਵੇਰ ਤੋਂ ਹੀ ਸ਼ੁਰੂ ਹੋ ਗਿਆ। ਸੋ ਦੱਸ ਦਈਏ ਕਿ ਹਲਕਾ ਖਡੂਰ ਸਾਹਿਬ ਦੇ ਜੰਡਿਆਲਾ ਗੁਰੂ ਦੇ ਵਿੱਚ ਕੈਬਨਿਟ ਮਿਨਿਸਟਰ ਹਰਭਜਨ ਸਿੰਘ ਈਟੀਓ ਨੇ ਆਪਣੇ ਪਰਿਵਾਰ ਸਮੇਤ ਆਪਣੀ ਵੋਟ ਦਾ ਇਸਤੇਮਾਲ ਕੀਤਾ ਅਤੇ ਲੋਕਾਂ ਨੂੰ ਅਪੀਲ ਕੀਤੀ ਕਿ ਵੱਧ ਤੋਂ ਵੱਧ ਜਾ ਕੇ ਆਪਣੀ ਵੋਟ ਦਾ ਜੋ ਇਸਤੇਮਾਲ ਹੈ ਉਹ ਕਰੋ। ਸੋ ਦੱਸ ਦਈਏ ਕਿ ਸਵੇਰ ਤੋਂ ਹੀ VOTING ਹੋ ਰਹੀ ਹੈ 7 ਵਜੇ ਤੋਂ ਤੇ ਸ਼ਾਮ 6 ਵਜੇ ਤੱਕ ਇਹ VOTING ਲਗਾਤਾਰ ਜਾਰੀ ਰਹੇਗੀ ਤੇ ਲੋਕ ਵੀ ਵੱਡੀ ਗਿਣਤੀਆਂ ਦੇ ਵਿੱਚ ਪੋਲਿੰਗ ਬੂਥਾਂ ਤੇ ਪਹੁੰਚ ਰਹੇ ਨੇ। ਸੋ ਆਓ ਸੁਣਦੇ ਹਾਂ ਹਰਭਜਨ ਸਿੰਘ ਈਟੀਓ ਦਾ ਕੀ ਹੈ ਕਹਿਣਾ।
ਦੇਖੋ, ਅੱਜ ਬਹੁਤ ਵੱਡਾ ਲੋਕਤੰਤਰ ਦਾ ਤਿਉਹਾਰ ਆ ਦੇਸ਼ ਦੇ ਵਿੱਚ ਔਰ ਭਾਰਤ ਸਭ ਤੋਂ ਵੱਡਾ ਲੋਕਤੰਤਰਿਕ ਦੇਸ਼ ਆ। ਸੋ ਹਰ ਇੱਕ ਵਿਅਕਤੀ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਜਿਹੜਾ ਹੈ ਉਹ ਜ਼ਰੂਰ ਕਰਨਾ ਚਾਹੀਦਾ ਹੈ। ਸੋ ਚਾਹੇ ਚਲੋ ਅੱਜ ਗਰਮੀ ਦਾ ਦਿਨ ਹੈ, ਪਰ ਮੈਂ ਅਪੀਲ ਕਰੂੰਗਾ ਸਾਰੇ ਵੋਟਰਾਂ ਨੂੰ ਕਿ ਆਪਣੇ ਆਪਣੇ ਪੋਲਿੰਗ ਬੂਥ 'ਤੇ ਜਾ ਕੇ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਜਿਹੜਾ ਹੈ ਉਹ ਜ਼ਰੂਰ ਕਰੋ।
ਸਰ, ਕੁਝ ਲੋਕਾਂ ਦਾ ਕਹਿਣਾ ਵੀ ਗਰਮੀ ਬਹੁਤ ਹੈ, ਛੱਡੋ ਪਰਾਂ, ਵੋਟ ਪਾ ਕੇ ਕਰ ਲੈਣਾ।
ਨਹੀਂ, ਨਹੀਂ, ਨਹੀਂ।
ਵੋਟ ਦੀ ਮਹੱਤਤਾ ਬਾਰੇ ਦੱਸੋ।
ਦੇਖੋ, ਇਸ ਤਰ੍ਹਾਂ ਨਹੀਂ ਹੁੰਦਾ। ਇੱਕ ਇੱਕ ਵੋਟ ਦੀ ਕੀਮਤ ਹੁੰਦੀ ਆ, ਇੱਕ ਇੱਕ ਵੋਟ ਦੇ ਨਾਲ ਸਰਕਾਰਾਂ ਬਣਦੀਆਂ ਨੇ। ਸੋ 5 ਸਾਲ ਬਾਅਦ ਸਾਨੂੰ ਇੱਕ ਮੌਕਾ ਮਿਲਦਾ ਹੈ। ਸੋ ਮੈਂ ਤਾਂ ਇਹੀ ਕਹੂੰਗਾ ਕਿ ਇਹਨੂੰ ਕਿਸੇ ਵੀ ਤੌਰ 'ਤੇ ਮਿਸ ਨਹੀਂ ਕਰਨਾ ਚਾਹੀਦਾ ਇਸ ਮੌਕੇ ਨੂੰ। ਉਹ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਸਾਨੂੰ ਅੱਜ ਆਪਣੇ ਵੋਟ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਜਿੰਨੇ ਵੀ ਨਿਊ ਵੋਟਰਸ ਨੇ, ਉਹਨਾਂ ਨੂੰ ਵੀ ਮੈਂ ਅਪੀਲ ਕਰੂੰਗਾ ਕਿ ਉਹ ਪਹਿਲੀ ਵਾਰੀ ਉਹਨਾਂ ਦੀ ਵੋਟ ਬਣੀ ਆ, ਉਹਨਾਂ ਨੂੰ ਵੀ ਆਪਣਾ ਪੋਲਿੰਗ ਬੂਥ 'ਤੇ ਜਾ ਕੇ ਵੋਟ ਜ਼ਰੂਰ ਜਿਹੜੀ ਆ ਉਹ ਪਾਉਣੀ ਚਾਹੀਦੀ।
ਜੀ।
ਕਿੰਨੀ ਕੁ ਖੁਸ਼ੀ ਹੋ ਰਹੀ ਜੀ ਅੱਜ ਵੋਟ ਪਾ ਕੇ ਆਏ ਨੇ?
ਬਹੁਤ ਖੁਸ਼ੀ ਹੁੰਦੀ ਹੈ, ਕਿਉਂਕਿ ਇਸ ਹੱਕ ਦਾ ਇਸਤੇਮਾਲ ਕਰਕੇ ਹੀ ਅਸੀਂ ਆਪਣੇ ਜਿਹੜੀ ਵੀ ਸਰਕਾਰਾਂ ਚੁਣਦੇ ਹਾਂ, ਜਿਹੜੇ ਸਾਡੇ ਬੈਟਰਮੈਂਟ ਵਾਸਤੇ ਕੰਮ ਕਰਦੀਆਂ ਹਨ। ਔਰ ਹਰੇਕ ਇੱਕ ਇੱਕ ਵੋਟਰ ਦਾ ਜਿਹੜਾ ਇਹ ਫਰਜ਼ ਬਣਦਾ ਹੈ ਕਿ ਉਹ ਆਪਣੇ ਇਸ ਹੱਕ ਦਾ, ਅਧਿਕਾਰ ਦਾ ਇਸਤੇਮਾਲ ਕਰਦੇ ਹੋਏ ਬਣਦਾ ਯੋਗਦਾਨ ਜਿਹੜਾ ਸ਼ਾਸਨ ਵਿੱਚ ਉਹ ਆਪਣਾ ਪਾਉਣਗੇ, ਕਿਉਂਕਿ ਉਹਨਾਂ ਦੇ ਦੁਆਰਾ ਹੀ ਚੁਣ ਕੇ ਸਰਕਾਰਾਂ ਅੱਗੇ ਆਉਂਦੀਆਂ, ਜਿਹੜੇ ਉਹਨਾਂ ਦੇ ਹੱਕਾਂ ਲਈ ਕੰਮ ਕਰਦੀਆਂ। ਤੇ ਅੱਜ ਸਾਡੀ ਬੇਟੀ ਵੀ ਨਾਲ ਆ, ਅੱਜ ਉਹਦੀ ਪਹਿਲੀ ਵੋਟ ਉਸਨੇ ਕਾਸਟ ਕੀਤੀ ਹੈ ਤੇ ਮੈਂ ਬਹੁਤ ਖੁਸ਼ ਹਾਂ, ਅੱਜ ਮੇਰੀ ਬੱਚੀ ਨੇ ਪਹਿਲੀ ਵੋਟ ਪਾਈ ਹੈ। Thank you.
ਹਾਂਜੀ, ਕਿੰਨੀ ਵਾਰੀ ਵੋਟ ਪਾ ਰਹੇ ਜੀ ਤੁਸੀਂ?
ਜੀ, ਮੇਰੀ ਤੀਜੀ ਵੋਟ ਆ।
ਅੱਛਾ, ਕਿੰਨੀ ਕੁ ਖੁਸ਼ੀ ਹੋ ਰਹੀ ਹੈ?
ਬਹੁਤ ਖੁਸ਼ੀ ਹੋ ਰਹੀ ਹੈ ਜੀ। ਅੱਜ ਲੋਕਤੰਤਰ ਦਾ ਤਿਉਹਾਰ ਆ, ਦੇਸ਼ ਦਾ ਸਭ ਤੋਂ ਵੱਡਾ ਲੋਕਤੰਤਰ ਆ ਭਾਰਤ, ਤੇ ਸਾਰਿਆਂ ਨੂੰ ਇਹੀ ਬੇਨਤੀ ਹੈ ਜੀ, ਆਪਣੀ ਆਵਾਜ਼ ਉਠਾਓ। ਵੋਟ ਇੱਕ ਤਰੀਕਾ ਜਿਹਦੇ ਨਾਲ ਤੁਸੀਂ ਆਪਣੀ ਆਵਾਜ਼ ਉਠਾਉਂਦੇ ਹੋ ਤੇ ਆਪਣੀ ਹਰੇਕ ਵੋਟ ਨਾਲ ਤੁਸੀਂ ਦੇਸ਼ ਦਾ ਅੱਗੇ ਭਵਿੱਖ ਤੈਅ ਕਰਦੇ ਹੋ, ਤੇ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਵੋਟ ਜ਼ਰੂਰ ਪਾਓ।
ਵੋਟ ਪਾਉਣੀ ਕਿੰਨੀ ਕੁ ਜ਼ਰੂਰੀ ਹੈ?
ਮੈਂ ਅੱਗੇ ਕਹਿ ਚੁੱਕਾ ਜੀ, ਆਪਣੇ ਇੱਕ ਵੋਟ ਨਾਲ ਅਸੀਂ ਦੇਸ਼ ਦਾ ਅੱਗੇ ਆਉਣ ਵਾਲਾ ਫਿਊਚਰ ਤੈਅ ਕਰਦੇ ਹਾਂ, ਤਾਂ ਅਗਲੇ 5 ਸਾਲ ਲਈ ਜੋ ਆਪਾਂ ਆਪਣੀ ਆਵਾਜ਼ ਬੁਲੰਦ ਕਰ ਸਕਦੇ ਹਾਂ ਆਪਣੀ ਵੋਟ ਦੀ ਤਾਕਤ।
ਹਾਂ ਬੇਟਾ, ਕਿੰਨੀ ਵਾਰ ਵੋਟ ਪਾ ਰਹੇ ਜੇ?
ਫਸਟ ਵੋਟ ਹੈ।
ਫਸਟ ਵੋਟ ਪਾ ਰਹੇ ਹੋ? ਕਿੰਨੀ
ਬਹੁਤ ਵਧੀਆ, ਜਿਹੜਾ ਸਾਨੂੰ ਅਧਿਕਾਰ ਮਿਲਿਆ ਬਹੁਤ ਜ਼ਿਆਦਾ ਔਖੇ ਹੋ ਕੇ ਉਹ ਆਪਾਂ ਅੱਜ ਯੂਜ਼ ਕਰ ਰਹੇ ਹਾਂ ਆਪਣਾ, ਹੈ ਨਾ। ਕਿੰਨੀਆਂ ਲੋਕਾਂ ਨੇ ਕੁਰਬਾਨੀਆਂ ਦਿੱਤੀਆਂ ਇਸ ਚੀਜ਼ ਵਾਸਤੇ, ਆਪਾਂ ਉਹਨੂੰ ਜ਼ਰੂਰ ਯੂਜ਼ ਕਰਨਾ ਚਾਹੀਦਾ, ਖਾਸ ਕਰ ਫਸਟ ਟਾਈਮ ਵੋਟਰਸ ਲਈ।
ਕਿਸ ਤਰ੍ਹਾਂ ਦਾ ਪ੍ਰਧਾਨ ਮੰਤਰੀ ਚੁਣਨਾ ਚਾਹੁੰਦੇ ਜੀ?
ਇਹੀ ਕਿ ਜੋ ਡਿਵੈਲਪਮੈਂਟ ਵਾਸਤੇ ਸੋਚੇ ਸਾਡੀ ਕੰਟਰੀ ਲਈ। ਅੱਜ ਕੱਲ੍ਹ ਅੱਜ ਦਾ ਯੂਥ ਹੋਰ ਕੁਛ ਨਹੀਂ ਚਾਹੁੰਦਾ, ਕੋਈ ਧਰਮ ਦੀ ਰਾਜਨੀਤੀ ਨਹੀਂ ਚਾਹੁੰਦਾ, ਕੁਛ ਨਹੀਂ ਚਾਹੁੰਦਾ। ਉਹ ਸਿਰਫ ਇਹ ਚਾਹੁੰਦਾ ਕਿ ਸਾਡੀਆਂ ਨੌਕਰੀਆਂ ਵਧਣ, ਸਾਡੀ ਡਿਵੈਲਪਮੈਂਟ ਹੋਵੇ। ਅਸੀਂ ਬਾਹਰਲੀ ਕੰਟਰੀਜ਼ 'ਚ ਇਸੇ ਕਰਕੇ ਭੱਜ ਰਹੇ ਹਾਂ ਕਿ ਸਾਡਾ ਰਹਿਣ ਸਹਿਣ ਠੀਕ ਹੋਵੇ, ਸਾਨੂੰ ਸੋਸ਼ਲ ਸਿਕਿਉਰਿਟੀ ਮਿਲੇ। ਇਸ ਕਰਕੇ ਸਿਰਫ ਅਸੀਂ ਉਹ ਪ੍ਰਧਾਨ ਮੰਤਰੀ ਚੁਣਨਾ ਚਾਹੁੰਦੇ ਹਾਂ ਜੋ ਸਾਡੇ ਹੱਕਾਂ ਵਾਸਤੇ ਖੜ੍ਹੇ ਹੋਵੇ। ਸਾਨੂੰ ਕੋਈ ਕਾਸਟ ਨਾਲ, ਰਿਲੀਜਨ ਨਾਲ ਅੱਜ ਦੇ ਟਾਈਮ 'ਚ ਕਿਸੇ ਨੂੰ ਉਸ ਚੀਜ਼ ਨਾਲ ਜ਼ਿਆਦਾ ਫਰਕ ਨਹੀਂ ਪੈਂਦਾ।
ਵੋਟ ਬਦਲਾਅ ਲਿਆ ਸਕਦੀ?
ਬਿਲਕੁਲ ਜ਼ਰੂਰ, ਇੱਕ ਵੋਟ ਹੀ ਹੈ ਜਿਹੜੀ ਬਦਲਾਅ ਲਿਆ ਸਕਦੀ ਹੈ, ਹੋਰ ਕੋਈ ਚੀਜ਼ ਬਦਲਾਅ ਨਹੀਂ ਲਿਆ ਸਕਦੀ।
Thank you.